ਸੋ ਅਸੀਂ ਚਾਹੁੰਦੇ ਹਾਂ ਕਿ ਜਦੋਂ ਪੁਲ ਬਣਦੇ ਨੇ, ਉਦੋਂ ਨੋ ਡਾਊਟ ਲੋਕਾਂ ਨੂੰ ਕੁਝ ਨਾ ਕੁਝ ਮੁਸ਼ਕਲਾਂ ਦਾ ਸਾਹਮਣਾ ਤੇ ਕਰਨਾ ਪੈਂਦਾ, ਪਰ ਲੌਂਗ ਰਨ ਦੇ ਵਿੱਚ ਦੇਖੀਏ ਤੇ ਉਹਨਾਂ ਦਾ ਬਹੁਤ ਜਿਹੜਾ ਆ ਉਹ ਫਾਇਦਾ ਹੋ ਜਾਂਦਾ। ਸੋ ਹੁਣ ਤੱਕ ਅਸੀਂ ਅੰਮ੍ਰਿਤਸਰ ਦੇ ਵਿੱਚ ਜ਼ਿਆਦਾ ਤਿੰਨ ਜਿਹੜੇ ਮੇਜਰ ਪੁਲ ਨੇ ਉਹ ਦਿੱਤੇ ਨੇ, ਜਿਹਦੇ ਵਿੱਚ ਇੱਕ ਸੁਲਤਾਨਵਿੰਡ ਫਲਾਈਓਵਰ ਸੀਗਾ, 30 ਕਰੋੜ ਤੇ 32 ਲੱਖ ਰੁਪਏ ਦੀ ਲਾਗਤ ਨਾਲ ਇਹ ਹੈਗਾ ਸੀਗਾ, ਤੇ ਜਿਹੜੀ ਇਹਦੇ ਤੇ ਅਸੀਂ ਰਕਮ ਲਗਾਈ ਆ, ਉਹ 22 ਕਰੋੜ ਤੇ 68 ਲੱਖ ਦੇ ਵਿੱਚ ਉਹਨੂੰ ਕੰਪਲੀਟ ਕਰਨ ਜਾ ਰਹੇ ਹਾਂ ਔਰ 7 ਕਰੋੜ ਤੇ 65 ਲੱਖ ਰੁਪਇਆ ਉਹਦੇ ਵਿੱਚ ਬਚਿਆ ਸੀਗਾ। ਨਿਊ ਅੰਮ੍ਰਿਤਸਰ ਵਾਲਾ ਫਲਾਈਓਵਰ ਬਣ ਰਿਹਾ, ਉਹਦੇ ਵਾਸਤੇ 53 ਕਰੋੜ ਤੇ 35 ਲੱਖ ਰੁਪਇਆ ਮਨਜ਼ੂਰ ਹੋਇਆ ਸੀਗਾ। ਉਹਨਾਂ ਨੂੰ 39 ਕਰੋੜ ਤੇ 85 ਲੱਖ ਦੇ ਵਿੱਚ ਕੰਪਲੀਟ ਕਰਨ ਜਾ ਰਹੇ ਹਾਂ। ਔਰ ਇਹ ਜਿਹੜਾ ਇਹ 12 ਰੋਟਰੀ ਦੀ ਆ ਚੌਥੀ ਸਾਈਡ, ਜਿਹਦਾ ਅੱਜ ਆਪਾਂ ਉਦਘਾਟਨ ਕਰ ਰਹੇ ਹਾਂ, ਇਹਦੇ ਵਾਸਤੇ 61 ਕਰੋੜ 49 ਲੱਖ ਰੁਪਇਆ ਮਨਜ਼ੂਰ ਹੋਇਆ ਸੀਗਾ ਔਰ 54 ਕਰੋੜ 72 ਲੱਖ ਰੁਪਏ ਦੇ ਵਿੱਚ ਇਹਨੂੰ ਕੰਪਲੀਟ ਕਰਨ ਜਾ ਰਹੇ ਹਾਂ। 145 ਕਰੋੜ ਤੇ 16 ਲੱਖ ਦੇ ਇਹ ਤਿੰਨ ਪ੍ਰੋਜੈਕਟ ਸੀਗੇ, ਜਿਹਦੇ ਵਿੱਚੋਂ ਇਹਨੂੰ ਅਸੀਂ ਸਾਰੇ ਹੀ 117 ਕਰੋੜ ਤੇ 25 ਲੱਖ ਦੇ ਵਿੱਚ ਕੰਪਲੀਟ ਕਰਨੇ ਨੇ। ਲਗਭਗ 28 ਕਰੋੜ ਰੁਪਇਆ ਜਿਹੜਾ ਆ ਉਹ ਇਹਨਾਂ ਦੇ ਵਿੱਚ ਅਸੀਂ ਸੇਵਿੰਗ ਲਿਆਂਦੀ ਆ, ਇਹਨਾਂ ਦੇ ਵਿੱਚੋਂ ਪੈਸਾ ਜਿਹੜਾ ਆ ਉਹ ਬਚਾਇਆ ਗਿਆ ਔਰ ਨਾਲ ਇਮਾਨਦਾਰੀ ਦੇ ਨਾਲ, ਮਜ਼ਬੂਤੀ ਦੇ ਨਾਲ ਇਹਨਾਂ ਪੁਲਾਂ ਦੇ ਉੱਤੇ ਜਿਹੜਾ ਆ ਉਹ ਕੰਮ ਹੋ ਰਿਹਾ। ਇਹ ਜਿਹੜਾ ਪੁਲ ਜਿਹੜਾ ਅੱਜ ਉਦਘਾਟਨ ਕੀਤਾ, ਇਹਨੂੰ ਵੀ ਅਸੀਂ ਲਗਭਗ ਡੇਢ ਕੁ ਸਾਲ ਦੇ ਵਿੱਚ, ਕਿਉਂਕਿ ਰੇਲਵੇ ਦਾ ਵੀ ਵਿੱਚ ਪੋਰਸ਼ਨ ਪੈਂਦਾ, ਇਹਨੂੰ ਵੀ ਅਸੀਂ ਡੇਢ ਕੁ ਸਾਲ ਦੇ ਵਿੱਚ ਵਿੱਚ ਜਿਹੜਾ ਆ ਉਹ ਪੂਰਾ ਕਰਾਂਗੇ। ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹਮੇਸ਼ਾ ਹੀ ਇਸ ਗੱਲ ਤੇ ਅਸੀਂ ਜ਼ੋਰ ਦਿੱਤਾ ਹੈ ਕਿ ਲੋਕਾਂ ਦੇ ਜੀਵਨ ਨੂੰ ਸੁਖਾਲਾ ਕੀਤਾ ਜਾਵੇ, ਜਿੱਥੇ ਜਿੱਥੇ ਵੀ ਡਿਫੀਕਲਟੀਜ਼ ਆਉਂਦੀਆਂ ਨੇ ਉਹਨੂੰ ਅਸੀਂ ਠੀਕ ਕਰੀਏ। ਹੁਣ ਪੂਰੇ ਪੰਜਾਬ ਦੇ ਵਿੱਚ ਵੀ ਲਗਭਗ 45,000 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਬਣ ਰਹੀਆਂ ਨੇ। ਹੁਣ ਧੁੰਦ ਦਾ ਸੀਜ਼ਨ ਆ, ਉਹ ਜਿਹੜੀ ਲੁੱਕ ਆ ਉਹ ਨਹੀਂ ਪੈ ਸਕਦੀ, ਪਰ ਬਾਕੀ ਕੰਮ ਬਹੁਤ ਸਪੀਡ ਦੇ ਨਾਲ ਚੱਲ ਰਿਹਾ। 10 ਫਰਵਰੀ ਤੋਂ ਬਾਅਦ ਜਿਹੜਾ ਆ ਉਹ ਸਾਡਾ ਸੀਜ਼ਨ ਸ਼ੁਰੂ ਹੋ ਜਾਣਾ ਆ ਲੁੱਕ ਪਾਉਣ ਦਾ ਵੀ, ਤੇ ਉਸ ਤੋਂ ਬਾਅਦ ਤੁਹਾਨੂੰ ਪੰਜਾਬ ਦੇ ਵਿੱਚ ਕੋਈ ਵੀ ਲਿੰਕ ਰੋਡ, ਕੋਈ ਮੇਜਰ ਡਿਸਟ੍ਰਿਕਟ ਰੋਡ ਜਾਂ ਕੋਈ ਡਿਸਟ੍ਰਿਕਟ ਰੋਡਸ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਜਿਹੜੀ ਆ ਉਹ ਟੁੱਟੀ ਨਹੀਂ ਮਿਲੂਗੀ। ਔਰ ਅਸੀਂ ਬਹੁਤ ਰੋਡ ਨੈਟਵਰਕ ਦੇ ਉੱਤੇ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬਹੁਤ ਮਜ਼ਬੂਤੀ ਦੇ ਨਾਲ ਕੰਮ ਕਰ ਰਹੀ ਆ ਔਰ ਨਾਲ ਦੇ ਨਾਲ ਅਸੀਂ ਰੋਡਸ ਜਾਂ ਪੁਲ ਜਿਹੜੇ ਵੀ ਬਣਾ ਰਹੇ ਆ, ਉਹਦੇ ਵਿੱਚ ਅਸੀਂ ਇੱਕ ਪ੍ਰੋਵੀਜ਼ਨ ਪਾਤੀ ਆ ਕਿ ਜਿਹੜੀ ਵੀ ਰੋਡ ਬਣੇਗੀ, ਜਿਹੜਾ ਵੀ ਕੰਟਰੈਕਟਰ ਉਹਨੂੰ ਬਣਾਏਗਾ, ਉਹਦੀ 5 ਈਅਰ ਦੀ ਰਿਸਪੌਂਸਿਬਿਲਟੀ ਜਿਹੜੀ ਆ ਉਹਦੀ ਆ। ਜੇ ਕਿਸੇ ਤਰ੍ਹਾਂ ਨਾਲ ਕੋਈ ਮਾੜੀ ਸੜਕ ਬਣਦੀ ਆ ਜਾਂ ਟੁੱਟ ਜਾਂਦੀ ਆ, ਤੇ 5 ਸਾਲ ਦੇ ਵਿੱਚ ਵਿੱਚ ਜੋ ਪੈਸਾ ਅਸੀਂ ਪਹਿਲਾਂ ਦਿੱਤਾ ਹੈ, ਉਸੇ ਪੈਸੇ ਦੇ ਵਿੱਚ ਹੀ ਉਹਨੂੰ ਕੰਪਲੀਟ ਜਿਹੜਾ ਹੈ ਉਹ ਕਰਨਾ ਪਊਗਾ। ਔਰ ਨਾਲ ਦੇ ਨਾਲ ਜੇ ਕੋਈ ਕੰਟਰੈਕਟਰ ਜਾਂ ਕੋਈ ਇਹੋ ਜਿਹੀ ਘਟੀਆ ਮਟੀਰੀਅਲ ਯੂਜ਼ ਕਰਦਾ ਹੈ ਤੇ ਜੋ ਵੀ ਬਣਦੀ ਕਾਰਵਾਈ ਆ ਉਹਦੇ ਵਿਰੁੱਧ ਕੀਤੀ ਵੀ ਜਾ ਰਹੀ ਹੈ, ਬਲੈਕ ਲਿਸਟ ਵੀ ਕੀਤੇ ਜਾ ਰਹੇ ਨੇ। ਸੋ ਮੇਰੀ ਸਮੁੱਚੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਜਿੱਥੇ ਵੀ ਕਿਤੇ ਤੁਹਾਨੂੰ ਲੱਗਦਾ ਹੈ ਮਾੜਾ ਮਟੀਰੀਅਲ ਪੈ ਰਿਹਾ ਹੈ, ਉਹਨੂੰ ਇਮੀਡੀਏਟਲੀ ਉਹਨੂੰ ਧਿਆਨ ਦੇ ਵਿੱਚ ਲਿਆਓ। ਵੈਸੇ ਸਾਡੀਆਂ ਆਪਣੀਆਂ ਟੀਮਾਂ ਵੀ ਲੱਗੀਆਂ ਹੋਈਆਂ ਨੇ, ਮਾਨ ਸਾਹਿਬ ਖੁਦ ਵੀ ਜਾ ਕੇ ਰੋਡਸ ਦੀ ਸਮੇਂ-ਸਮੇਂ ਤੇ ਇਨਸਪੈਕਸ਼ਨ ਜਿਹੜੀ ਆ ਉਹ ਕਰਦੇ ਰਹਿੰਦੇ ਨੇ। ਸੋ ਸਾਡਾ ਮਕਸਦ ਇਹ ਆ ਕਿ ਲੋਕਾਂ ਦਾ ਪੈਸਾ ਆ ਔਰ ਲੋਕਾਂ ਦੇ ਉੱਤੇ ਲੱਗਣਾ ਚਾਹੀਦਾ ਆ, ਲੋਕਾਂ ਦੀ ਸਕੂਲਾਂ ਦੇ ਉੱਤੇ ਲੱਗੇ, ਹੈਲਥ ਦੇ ਉੱਤੇ ਲੱਗੇ, ਬਿਜਲੀ ਦੇ ਉੱਤੇ ਲੱਗੇ, ਰੋਡ ਇਨਫਰਾਸਟ੍ਰਕਚਰ ਬਣੇ। ਸੋ ਬਹੁਤ ਜੁਡੀਸ਼ੀਅਸਲੀ ਅਸੀਂ ਜਿਹੜਾ ਜਨਤਾ ਦਾ ਪੈਸਾ ਹੈ ਨਾ, ਉਹਨੂੰ ਖਰਚ ਕਰ ਰਹੇ ਹਾਂ।
ਸਰ, ਇੱਕ ਦਾਣਾ ਮੰਡੀ
ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਮਿਨਿਸਟਰ ਸਾਹਿਬ, ਪੀਡਬਲਯੂਡੀ ਮਿਨਿਸਟਰ ਸਾਹਿਬ, ਸਾਡੇ ਹਰਭਜਨ ਸਿੰਘ ਈਟੀਓ ਸਾਹਿਬ, ਜੋ ਮੇਰੇ ਛੋਟੇ ਵੀਰ ਨੇ ਔਰ ਕਦੇ ਕਿਸੇ ਕੰਮ ਨੂੰ ਨਾ ਨਹੀਂ ਕਰਦੇ। ਆਹ ਤੁਸੀਂ ਵੇਖੋ, ਲੋਕ ਕਹਿੰਦੇ ਡਿਵੈਲਪਮੈਂਟ ਨਹੀਂ ਹੋਈ ਤੇ ਤਿੰਨ ਪੁਲ ਤੇ ਸਾਡੇ ਇਲਾਕੇ 'ਚ ਹੀ ਬਣ ਗਏ ਨੇ। ਬਾਕੀ ਪੰਜਾਬ ਜੋ ਬਣਿਆ ਤੁਸੀਂ ਕਿਤੇ ਬਾਅਦ ਸਟੱਡੀ ਕਰ ਲਿਓ। ਸੋ ਤਿੰਨ ਪੁਲ ਇੱਥੇ ਬਣ ਰਹੇ ਨੇ ਜਿਹਦੀ ਬਹੁਤ ਲੋੜ ਸੀਗੀ, ਟ੍ਰੈਫਿਕ ਜਾਮ ਹੋ ਰਹੇ ਸੀਗੇ ਔਰ ਅੱਗੇ ਜਾ ਕੇ ਟ੍ਰੈਫਿਕ ਹੋਰ ਜਾਮ ਹੋਇਆ ਕਰਨਾ ਸੀਗਾ। ਸੋ ਅਸੀਂ ਇਹਨਾਂ ਦੇਣਾ ਨਹੀਂ ਦੇ ਸਕਦੇ। ਇਹਨਾਂ ਨੇ ਜੋ ਕੀਤਾ ਸਾਡੇ ਵਾਸਤੇ, ਮਾਨ ਸਾਹਿਬ ਨੇ ਪਰਮਿਸ਼ਨਾਂ ਦਿੱਤੀਆਂ ਨੇ, ਦੋਵਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਸੜਕ ਜਿਹੜੀ ਈਟੀਓ ਸਾਹਿਬ ਮੈਂਸ਼ਨ ਕਰਨੀ ਭੁੱਲ ਗਏ ਨੇ ਕਿ ਤਰਨਤਾਰਨ ਵਾਲੀ ਸੜਕ ਤੇ 4 ਲੇਨ ਹੋ ਰਹੀ ਹੈ, ਲੇਕਿਨ ਜਿੱਥੇ ਪੁਲ ਉਤਰਦਾ ਤਰਨਤਾਰਨ ਸਾਈਡ ਜਾ ਕੇ ਉੱਥੋਂ ਲੈ ਕੇ ਸ਼ਹੀਦਾਂ ਸਾਹਿਬ ਤੱਕ ਇਹ ਵੀ ਸੜਕ ਚੌੜੀ ਕੀਤੀ ਜਾ ਰਹੀ ਹੈ। ਵਿਚਕਾਰ ਜਿਹੜਾ ਡਰੇਨ ਬਣੀ ਉਹਨੂੰ ਹਟਾ ਕੇ ਉੱਥੇ ਵੀ ਸੜਕ ਬਣ ਰਹੀ ਹੈ। ਸੋ ਬਹੁਤ ਛੇਤੀ ਤੁਸੀਂ ਅਗਲੇ ਕੁਝ ਮਹੀਨਿਆਂ 'ਚ ਇਹ ਵੀ ਸਾਰਾ ਰਸਤਾ ਜਿਹੜਾ ਜਿੱਥੇ ਸ਼ਰਧਾਲੂ ਬਹੁਤ ਆਉਂਦੇ ਨੇ, ਦੂਰੋਂ ਦੂਰੋਂ ਆਉਂਦੇ ਨੇ, ਉਹ ਤੁਹਾਨੂੰ ਰਸਤਾ ਬਹੁਤ ਖੁੱਲ੍ਹਾ ਔਰ ਬਹੁਤ ਸੋਹਣਾ ਮਿਲੇਗਾ। ਇੱਕ ਮੈਂ ਗੱਲ ਐਡ ਕਰਨੀ ਚਾਹਾਂਗਾ ਕਿ ਡੰਪ ਜਿਹੜਾ ਕਿ ਬਿਲਕੁਲ ਸਾਡੇ ਤੋਂ ਇੱਥੋਂ 200 ਗਜ ਦੂਰ ਆ ਔਰ ਉਹ ਬਹੁਤ ਹੀ ਨਰਕ ਲੋਕਾਂ ਦੀ ਜ਼ਿੰਦਗੀ ਜਿਹੜੇ ਲਾਗੇ ਰਹਿੰਦੇ ਆ। ਸੋ ਸਾਡੀ ਸਰਕਾਰ ਨੇ, ਸਾਡੇ ਬੈਠੇ ਨੇ ਮੇਅਰ ਸਾਹਿਬ ਬੈਠੇ ਨੇ, ਮੋਤੀ ਭਾਟੀਆ ਜੀ ਬੈਠੇ ਨੇ ਔਰ ਕਾਰਪੋਰੇਸ਼ਨ ਨੇ ਮਿਲ ਕੇ ਇਹਨਾਂ ਨੇ ਉਹਦਾ ਵੀ ਠੇਕਾ ਲਗਾਤਾ ਹੈ, ਉਹ ਵੀ ਕੰਮ ਚੱਲ ਪਿਆ ਹੈ। ਉਹ 'ਚ 11 ਲੱਖ ਟਨ ਸਾਫ਼ ਕਰਨਾ, 1 ਲੱਖ ਟਨ ਸਾਫ਼ ਹੋ ਚੁੱਕਾ ਹੈ। ਸੋ ਅਗਲੇ 8-10 ਮਹੀਨਿਆਂ ਤੁਸੀਂ ਵੇਖੋਗੇ ਕੂੜੇ ਦੇ ਢੇਰ ਨਜ਼ਰ ਨਹੀਂ ਆਉਣਗੇ। ਉਹਨੂੰ ਪੱਧਰਾ ਕਰਕੇ ਮਿੱਟੀ ਪਾ ਕੇ ਉੱਤੇ ਬਾਗ ਬਗੀਚਾ, ਕੋਈ ਬਹਿਣ ਖਲੋਣ ਦੀ ਥਾਂ, ਸੈਰ ਕਰਨ ਦੀ ਥਾਂ ਬਣਾਈ ਜਾਏਗੀ। ਸੋ ਬਹੁਤ ਜਲਦੀ ਤੁਸੀਂ ਇਸ ਇਲਾਕੇ ਦਾ ਬਿਲਕੁਲ ਨੁਹਾਰ ਬਦਲੀ ਵੇਖੋਗੇ। ਔਰ ਚੌਥੀ ਗੱਲ,
ਨਿਰਮਾਣ ਕਿੰਨੇ ਚਿਰ ਤੱਕ, ਪ੍ਰੋਜੈਕਟ ਕਿਹੜਾ ਹੈ, ਕਿੰਨੇ ਚਿਰ ਤੱਕ ਹੋ ਜਾਏਗਾ ਜੀ, ਇਹ ਕਿਹੜਾ ਨਿਰਮਾਣ?
ਕਿਹੜਾ? ਪੁਲ ਵਾਲਾ?
ਹਾਂਜੀ।
ਇਹ ਦੱਸਿਆ ਈਟੀਓ ਸਾਹਿਬ ਨੇ ਦੱਸਿਆ ਕਿ 2 ਸਾਲ ਦਾ ਪ੍ਰੋਜੈਕਟ ਹੈ, ਅਸੀਂ 1.5 ਸਾਲ 'ਚ ਪੂਰਾ ਕਰਨਾ ਚਾਹਾਂਗੇ। ਔਰ ਕਿਉਂਕਿ ਜਿਹੜਾ ਸੁਲਤਾਨਵਿੰਡ ਵਾਲਾ ਪੁਲ ਹੈ ਉਹ ਵੀ 2 ਸਾਲ ਦਾ ਸੀ, ਲੇਕਿਨ 1.5 ਸਾਲ 'ਚ ਪੂਰਾ ਹੋ ਚੱਲਿਆ। ਸੋ ਅਸੀਂ ਆਪਣੇ ਵਾਅਦੇ ਤੇ ਪੂਰੇ ਉਤਰਦੇ ਹਾਂ, ਸਾਡੀ ਸਰਕਾਰ ਵਾਅਦੇ ਪੂਰੇ ਉਤਰਦੀ ਹੈ ਈਟੀਓ ਸਾਹਿਬ ਦੀ ਰਹਿਨੁਮਾਈ ਦੇ ਥੱਲੇ।
ਸਰ, ਇੱਕ ਨਿਊਜ਼ੀਲੈਂਡ 'ਚ ਨਗਰ ਕੀਰਤਨ ਨੂੰ ਰੋਕਿਆ ਗਿਆ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਮੈਂ ਇਹ ਕਹਾਂਗਾ ਕਿ ਸਾਨੂੰ ਸੋਚਣਾ ਪਏਗਾ। ਮੈਂ ਇੱਕਦਮ ਕੋਈ ਕਮੈਂਟ ਨਹੀਂ ਕਰਨਾ ਚਾਹਾਂਗਾ because ਮੈਨੂੰ ਫੈਕਟਸ ਦਾ ਪਤਾ ਨਹੀਂ ਹੈ। ਪਰ ਅਸੀਂ ਕਿਉਂਕਿ ਬਾਹਰ ਗਏ ਹਾਂ, ਸਾਰੇ ਦੇਸ਼ਾਂ ਜਾ ਕੇ ਵਸ ਰਹੇ ਹਾਂ, ਸੋ ਸਾਨੂੰ ਵੀ ਆਪਣਾ ਵਿਚਾਰਨਾ ਪਏਗਾ ਕਿ ਅਸੀਂ ਕਿਸ ਤਰ੍ਹਾਂ ਉਹਨਾਂ 'ਚ ਘੁਲ ਮਿਲ ਕੇ ਉਹਨਾਂ ਨਾਲ ਰਹੀਏ। ਅਸੀਂ ਉਹਨਾਂ ਦੇ ਖਿਲਾਫ ਜਾ ਕੇ ਤੇ ਰਹਿ ਨਹੀਂ ਸਕਦੇ। ਸੋ ਸਾਰੀਆਂ ਗੱਲਾਂ ਦੇਖਣੀਆਂ ਪੈਣਗੀਆਂ। ਫਿਲਹਾਲ ਮੈਂ ਉਸ ਗੱਲ ਦੀ ਨਿੰਦਾ ਕਰਦਾ, ਪਰ ਮੈਨੂੰ ਪੂਰੇ ਫੈਕਟਸ ਦਾ ਪਤਾ ਨਹੀਂ ਹੈ।
ਸਰ, ਪਹਿਲੀਆਂ ਵੀ ਸਰਕਾਰਾਂ ਆਈਆਂ ਤੇ ਚਾਹੇ ਤੁਹਾਡੇ ਵੱਲੋਂ ਸ਼ਲਾਘਾਯੋਗ ਕਦਮ ਚੁੱਕਿਆ ਗਿਆ, ਕਿਵੇਂ ਦੇਖਦੇ ਹੋ? ਉਹਨਾਂ ਤੋਂ ਕੰਮ ਇਹ ਹੋਇਆ ਨਹੀਂ, ਕਾਫੀ ਇਲਾਕੇ ਦੀ ਲੰਮੀ ਮੰਗ ਸੀ, ਕੀ ਕਹਿੰਦੇ?
ਹਾਂਜੀ, ਬਹੁਤ ਦੇਰ ਦੀ ਡਿਮਾਂਡ ਸੀ ਪੁਲਾਂ ਦੀ, ਲੇਕਿਨ ਈਟੀਓ ਸਾਹਿਬ ਨੇ, ਮੈਂ ਤਾਂ ਇਹ ਕਹਿੰਦਾ ਜਿੱਥੇ ਇਰਾਦਾ ਹੋਵੇ ਨਾ ਕੰਮ ਕਰਨ ਦਾ, ਦੇਖੋ ਇਰਾਦਾ ਉਹਨਾਂ ਦਾ ਕੰਮ ਕਰਨ ਦਾ। ਸੋ ਅਸੀਂ ਅੱਧੀ ਜ਼ਬਾਨ ਨਾਲ ਚੀਜ਼ ਮੰਗੀ ਨੇ ਕਿ ਲਓ ਤੁਸੀਂ, ਸਾਨੂੰ ਕੋਈ ਮਿਹਨਤ ਨਹੀਂ ਕਰਨੀ ਪਈ। ਐਵੇਂ ਨਾ ਕਿ ਮਿਹਨਤ, ਮੈਂ ਮਿਹਨਤ ਨਹੀਂ ਕੀਤੀ, ਮਿਹਨਤ ਇਹਨਾਂ ਨੇ ਕੀਤੀ ਆ। ਮੈਂ ਤੇ ਮੰਗ ਹੀ ਅੱਗੇ ਰੱਖੀ ਸੀ ਇਹਨਾਂ ਦੇ। ਸੋ ਇਹ ਪੁਲ ਤਿੰਨ ਬਣ ਗਏ ਨੇ। ਤੁਸੀਂ ਵੇਖੋ ਕਿ ਇਸ ਇਲਾਕੇ ਦੀ ਨੁਹਾਰ ਬਦਲੇਗੀ, ਇੱਥੇ ਜ਼ਮੀਨਾਂ ਦੇ ਰੇਟ ਵਧਣਗੇ, ਇੱਥੇ ਡਿਵੈਲਪਮੈਂਟ ਹੋਏਗੀ। ਜਿਹੜੇ ਸਭ ਉਹ ਸਿਵਲ ਲਾਈਨ ਨੂੰ ਭੱਜੇ ਜਾਂਦੇ ਆ, ਇੱਧਰ ਨੂੰ ਭੱਜਣਗੇ। ਹੁਣ ਸਾਡਾ ਸ਼ਹਿਰ ਇੱਧਰ ਡਿਵੈਲਪ ਹੋਏਗਾ।
ਸਰ, ਲਾਸਟ ਕੁਐਸਚਨ ਹੈ, ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਇਲਾਕਾ ਨਿਵਾਸੀਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ, ਪ੍ਰੇਮ ਪਿਆਰ ਬਣਾ ਕੇ ਰੱਖੋ, ਨਸ਼ੇ ਤੋਂ ਦੂਰ ਜਾਈਏ ਆਪਾਂ ਔਰ ਆਹ ਨਿੱਕੀ ਨਿੱਕੀ ਲੜਾਈਆਂ ਕਰਨੀਆਂ ਬੰਦ ਕਰੀਏ, ਧਿਆਨ ਡਿਵੈਲਪਮੈਂਟ ਵੱਲ ਦੇਈਏ, ਚਾਹੇ ਉਹ ਬੱਚੇ ਤੋਂ ਪੜ੍ਹਾਈ 'ਚ ਹੋਵੇ, ਚਾਹੇ ਉਹ ਸਕੂਲ ਜਾਣ, ਚਾਹੇ ਉਹ ਹੈਲਥ ਦਾ ਹੋਵੇ, ਚੰਗੀ ਸਿਹਤ ਬਣਾਈਏ, ਸੈਰ ਕਰਿਆ ਕਰੀਏ।
ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ?
ਸੋ ਮੇਰੀ ਸਾਰੀਆਂ ਬੇਨਤੀਆਂ ਨੇ। ਇੱਕ ਮੈਂ ਹੋਰ ਕੰਮ ਐਡ ਕਰਦਾ ਕਿ ਜਿਹੜਾ ਨਹਿਰੀ ਪਾਣੀ ਦਾ ਪ੍ਰੋਗਰਾਮ ਚੱਲ ਰਿਹਾ ਹੈ, ਉਹ ਵੀ ਅਗਲੇ ਸਾਲ ਅਗਸਤ ਸੈਪਟੈਂਬਰ ਜਾ ਕੇ ਪੂਰਾ ਹੋ ਜਾਏਗਾ। ਸਾਨੂੰ ਅਗਸਤ ਸੈਪਟੈਂਬਰ 'ਚ ਆਸ ਹੈ ਕਿ ਸਾਰੇ ਸ਼ਹਿਰ ਨੂੰ ਨਹਿਰੀ ਪਾਣੀ ਫਿਲਟਰ ਹੋ ਕੇ ਸਾਨੂੰ ਮਿਲਣਾ ਸ਼ੁਰੂ ਹੋ ਜਾਏਗਾ।
ਸਰ, ਇਹ ਕੰਮ ਨੂੰ ਕਿੰਨਾ ਕੁ ਸਮਾਂ ਲੱਗੇਗਾ ਤੇ ਕਦੋਂ ਤੱਕ ਮੁਕੰਮਲ ਹੋ ਜਾਏਗਾ ਜੀ?
ਹਾਂਜੀ, ਸੌਰੀ, ਆਪ ਕਿਹੜਾ ਪੁਲ ਨੂੰ?
ਸਰ, ਕਦੋਂ ਤੱਕ ਮੁਕੰਮਲ ਹੋ ਜਾਏਗਾ, ਕਿੰਨਾ ਸਮੇਂ ਦਾ ਇਹ ਫਲਾਈਓਵਰ? ਹਾਂਜੀ।
ਪੁਲ ਤੇ 2 ਸਾਲ ਦਾ ਟਾਈਮ ਹੈ, ਲੇਕਿਨ 1.5 ਸਾਲ 'ਚ ਪੂਰਾ ਕਰਾਂਗੇ ਜੀ। ਹਾਂਜੀ।
ਓਕੇ। ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਦੀਪ ਸਿੰਘ ਜੀ, ਵਾਰਡ ਨੰਬਰ 38 ਦੇ ਸੇਵਾਦਾਰ ਹਾਂ। ਤੇ ਅਸੀਂ ਅੱਜ ਬਹੁਤ ਹੀ ਖੁਸ਼ੀ ਹੋਈ ਜਦੋਂ ਕਿ ਪਤਾ ਲੱਗਾ ਵੀ ਪੁਲ ਦਾ ਕੰਮ ਸ਼ੁਰੂ ਹੋਣ ਲੱਗਾ। ਧੰਨ ਧੰਨ ਪੁੱਤਰਾਂ ਦੇ ਦਾਨੀ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਅਸਥਾਨ ਨੂੰ ਜੋ ਕਿ ਇਹ ਜਾਂਦਾ ਵਾ ਰਸਤਾ, ਇਹ ਰਸਤਾ ਪੁਲ ਬਣਨਾ ਸਾਨੂੰ ਪਹਿਲਾਂ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, 2-2 ਘੰਟੇ ਲੱਗ ਜਾਂਦੇ ਸੀ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨਾਂ ਨੂੰ। ਹੁਣ ਇਹ ਸਾਨੂੰ ਬੜੀ ਸੋਹਣੀ ਮਨ ਦੇ ਵਿੱਚ ਖੁਸ਼ੀ ਹੋ ਗਈ ਆ ਵੀ ਜਿਹੜਾ ਇਹ ਕੰਮ ਚਾਲੂ ਹੋਣ ਲੱਗਾ। ਸਾਨੂੰ ਪਤਾ ਵਾ ਵੀ ਬੰਬ ਬੁਲਾਤੇ ਆ, ਜਿਸ ਤਰ੍ਹਾਂ ਸੜਕਾਂ ਦੇ ਕਹਿੰਦੇ ਸੀ ਨਾ ਬੰਬ, ਤੇ ਬੰਬ ਵਾਕਿਆ ਹੀ ਪੁਲਾਂ ਦੇ ਨਾ ਬੰਬ ਬਣਾਤੇ ਆ, ਐ ਮਿੰਟੋ ਮਿੰਟ ਹੀ ਸੜਕਾਂ ਬਣੀਆਂ। ਤੁਸੀਂ ਹੈਰਾਨ ਹੋ ਜਾਓਗੇ ਵੀ ਪੰਜਾਬ ਦਾ ਜਿਹੜਾ ਕੰਮ ਆ ਸਾਰੀਆਂ ਸਟੇਟਾਂ ਨੂੰ ਪਹਿਲਾਂ ਦੇ ਮਿੰਟੋ ਮਿੰਟ ਹੋਇਆ। ਇਹੋ ਜਿਹੀ ਸਰਕਾਰ ਮੈਂ ਤੇ ਕਹਿੰਦਾ ਵਾਂ ਵੀ ਸਾਰੇ ਇੰਡੀਆ ਦੇ ਵਿੱਚ ਹੋਣੀ ਚਾਹੀਦੀ ਆ। ਬਹੁਤ ਵਧੀਆ ਸਰਕਾਰ ਜਿਹੜੀ ਪੰਜਾਬ ਨੂੰ ਮਿਲੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜੋ ਕਿ ਸਰਵੇ ਕਰੋਗੇ ਤੁਸੀਂ, ਉਹਦੇ ਵਿੱਚ ਅੱਗੇ 92 ਸੀਟਾਂ ਤੋਂ ਬਣੀ ਸੀ, ਹੁਣ ਘੱਟੋ ਘੱਟ ਤੁਹਾਨੂੰ 100 ਦੇ ਕਰੀਬ ਇਹ ਸੀਟਾਂ ਆਮ ਆਦਮੀ ਪਾਰਟੀ ਦੀਆਂ ਤੁਹਾਨੂੰ ਦਿਖਣਗੀਆਂ ਤੇ ਆਉਣ ਵਾਲੀ ਸਰਕਾਰ, ਇਹ ਪੱਥਰ ਤੇ ਲਕੀਰ ਵਾ ਵੀ ਆਉਣ ਵਾਲੀ ਸਰਕਾਰ ਸਰਦਾਰ ਭਗਵੰਤ ਮਾਨ ਸਿੰਘ ਜੀ ਸੀਐਮ ਸਾਹਿਬ ਦੀ ਆਮ ਆਦਮੀ ਪਾਰਟੀ ਆ। ਇਹ ਤੁਸੀਂ ਆਪਣੇ ਅੱਖੀਂ ਵੇਖੋਗੇ ਕਿਉਂਕਿ ਇਹ ਆਉਣ ਹੀ ਵਾਲਾ ਸਮਾਂ। ਹਾਂਜੀ, ਹੋਰ ਕੁਝ? ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ, ਜੋ ਕਿ ਇਲਾਕਾ ਵਾਸੀ ਤੇ ਸ਼ਹਿਰ ਵਾਸੀਆਂ ਦੀ ਤੇ ਪੰਜਾਬ ਵਾਸੀਆਂ ਦੀ ਬੜੀ ਵੱਡੀ ਮੰਗ ਸੀ, ਜਿਹੜਾ ਇਹ ਬੋਹੜੂ ਨੂੰ, ਝਬਾਲ ਨੂੰ ਆਪਣਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਰੋਡ ਮਿਲਦਾ ਵਾ, ਤੇ ਅੱਜ ਉਹ ਮੰਗ ਪੂਰੀ ਹੋਈ ਹੈ। ਮਾਨਯੋਗ ਸਾਡੇ ਹਲਕੇ ਦੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਜੀ, ਉਹਨਾਂ ਦੀ ਬਹੁਤ ਮਿਹਨਤ ਸਦਕਾ ਅੱਜ ਈਟੀਓ ਸਾਹਿਬ, ਡਾਕਟਰ ਸਾਹਿਬ ਨੇ ਇਹ ਜਿਹੜਾ 34 ਲੱਖ ਦਾ ਮਹੂਰਤ ਕੀਤਾ ਵਾ, ਇਹ 'ਚ ਵਿੱਚ ਸਾਡੇ ਬਹੁਤ ਖੁਸ਼ੀ ਹੈ। ਸਾਰੇ ਅੱਜ ਸੱਜਣ ਪਤਵੰਤੇ ਇੱਥੇ ਪਹੁੰਚੇ ਨੇ। ਜਿੱਥੇ ਅੱਜ ਵਿਕਾਸ ਦੀਆਂ ਲਹਿਰਾਂ ਚੱਲਣ ਦੀਆਂ ਵਾ, ਮੈਂ ਆਪਣੇ ਤੌਰ ਤੇ ਡਾਕਟਰ ਸਾਹਿਬ ਨੂੰ ਇੱਕ ਨਾਮ ਦਿੱਤਾ ਗਿਆ ਵਾ ਵਿਕਾਸ ਪੁਰਸ਼, ਜਿੱਥੇ ਇਤਿਹਾਸ ਵਿੱਚ ਅੱਜ ਤੱਕ ਮੈਂ ਤਕਰੀਬਨ 40-45 ਸਾਲ ਮੇਰੀ ਉਮਰ ਹੋ ਗਈ ਹੈ, ਆਪਣੀ ਹੋਸ਼ 'ਚ ਮੈਂ 35-40 ਸਾਲ 'ਚ ਇਹਨਾਂ ਕਦੀ ਵਿਕਾਸ ਨਹੀਂ ਵੇਖਿਆ। ਕਈ ਸਰਕਾਰਾਂ ਆਈਆਂ, ਕਈ ਐਮਐਲਏ ਆਏ, ਕਈ ਗਏ, ਪਰ ਹਿਸਟਰੀ ਵਿੱਚ ਪਹਿਲੀ ਵਾਰੀ ਇਤਿਹਾਸ 'ਚ ਨਾਮ ਲਿਖਿਆ ਗਿਆ ਵਾ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਦਾ, ਜੋ ਹਲਕਾ ਦੱਖਣੀ ਦੀ ਜਿਹੜੀ ਉਹਨਾਂ ਨੇ ਨੁਹਾਰ ਬਦਲ ਕੇ ਰੱਖਤੀ ਹੈ। ਜਿਵੇਂ ਜਿਵੇਂ ਵੀ ਇਲਾਕੇ ਦੀ ਮੰਗ ਹੁੰਦੀ ਹੈ, ਜਿਵੇਂ ਜਿਵੇਂ ਅੰਮ੍ਰਿਤਸਰ ਸਾਹਿਬ ਦੀ ਮੰਗ ਹੁੰਦੀ ਹੈ, ਉਸੇ ਤਰ੍ਹਾਂ ਹੀ ਉਹ ਦਿਨ ਰਾਤ ਮਿਹਨਤ ਕਰਕੇ, ਪੂਰੇ ਵਰਕਰਾਂ ਨਾਲ ਮਿਹਨਤ ਕਰਕੇ ਉਸ ਕੰਮ ਨੂੰ ਨੇਪਰੇ ਚਾੜ੍ਹਦੇ ਹਨ। ਅੱਜ ਬੜਾ ਸੁਭਾਗਾ ਦਿਨ ਹੈ। ਮੈਂ ਸਾਰਿਆਂ ਵਾਰਡ ਵਾਸੀਆਂ ਨੂੰ, ਇਲਾਕਾ ਨਿਵਾਸੀ, ਸ਼ਹਿਰ ਵਾਸੀਆਂ ਨੂੰ, ਆਪਣੇ ਜਿੰਨੇ ਵੀ ਸਾਥੀ ਕੌਂਸਲਰ ਸਾਹਿਬਾਨ ਨੇ, ਉਹਨਾਂ ਨਾਲ ਅੱਜ ਸਾਰੇ ਵਧਾਈ ਦੇ ਪਾਤਰ ਨੇ, ਉਹਨਾਂ ਦੀ ਮਿਹਨਤ ਸਫਲ ਹੋਈ ਹੈ ਤੇ ਇਸ ਕਰਕੇ ਸਾਰਿਆਂ ਨੂੰ ਵਧਾਈ ਦਿੰਦਾ ਤੇ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਤੁਸੀਂ ਜਿਹੜੀ ਮੀਡੀਆ ਕਰਦੇ
ਲੱਗਦਾ ਸ਼ਲਾਘਾਯੋਗ ਕਦਮ ਕੀਤਾ।
ਕਦਮ ਆ ਜੀ। ਜਿਵੇਂ ਮਾਨ ਸਾਹਿਬ ਇੱਕ ਸੁਨਹਿਰੀ ਸੁਪਨਾ ਲੈ ਕੇ ਆਏ ਨੇ, ਪੰਜਾਬ ਨੂੰ ਖੁਸ਼ਹਾਲੀ ਦੇ ਲੀਹਾਂ ਤੇ ਲੈ ਕੇ ਜਾਣਾ, ਤਰੱਕੀ ਦੀ ਲੀਹਾਂ ਤੇ ਲੈ ਕੇ ਜਾਣਾ, ਇਸੇ ਤਰ੍ਹਾਂ ਹੀ ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾਏਗਾ। ਆਉਣ ਵਾਲੇ ਸਮੇਂ 'ਚ ਅੰਮ੍ਰਿਤਸਰ ਦੀ ਜਿਹੜੀ ਦਿੱਖ ਹੈਗੀ ਆ, ਬਹੁਤ ਹੀ ਖੂਬਸੂਰਤ ਮਿਲੇਗੀ। ਜਿਸ ਤਰ੍ਹਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਵਾ, ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਅੰਮ੍ਰਿਤਸਰ ਸਾਹਿਬ ਜੀ ਨੂੰ ਜਿਹੜੀ ਤੁਸੀਂ ਦਿੱਖ ਆ, ਬਹੁਤ ਵਧੀਆ ਹੋਏਗੀ। ਤਕਰੀਬਨ 2-4 ਮਹੀਨੇ ਦਾ ਦੂਸਰਾ ਜਿਹੜਾ ਡੰਪ ਦਾ ਮੁੱਦਾ ਹੈਗਾ ਸੀ, ਉਹ ਹਰ ਇੱਕ ਸਰਕਾਰਾਂ ਆਉਂਦੀਆਂ ਸੀ, ਵੋਟਾਂ ਲੈ ਕੇ ਚਲ ਜਾਂਦੀਆਂ ਸੀ, ਪਰ ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਇੱਕ ਜਿਹੜਾ ਪ੍ਰਣ ਲਿਆ ਸੀ ਆਪਣੇ ਵਰਕਰਾਂ ਸਾਹਿਬਾਨ ਨਾਲ ਵੀ, ਇਹ ਮੈਂ ਵੋਟਾਂ ਲੈ ਕੇ ਦੁਬਾਰਾ ਵੋਟਾਂ ਤਾਂ ਹੀ ਮੰਗਣ ਆਵਾਂਗਾ, ਇਹ ਡੰਪ ਨੂੰ ਪਰੇ ਕਰਕੇ ਚੁੱਕਾਂਗੇ, ਵੋਟ ਕੋਈ ਚੁੱਕਾਂਗਾ ਤੇ ਹਲਕਾ ਦੱਖਣੀ ਜਿਹੜਾ ਹੈ ਡੰਪ ਕੂੜੇ ਦਾ ਹੈ, ਇਹ ਵੀ ਬਹੁਤ ਜਲਦ ਆਉਣ ਵਾਲੇ ਅਗਸਤ ਮਹੀਨੇ ਦੇ ਬਿਲਕੁਲ ਇਹ ਖਤਮ ਮਿਲੇਗਾ ਤੁਹਾਨੂੰ।